ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਮਾਨਯੋਗ ਸੀਐਮ ਸਾਹਿਬ ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਚੱਲੀ ਹੋਈ ਹੈ, ਉਸ ਦੇ ਵਿੱਚ ਫਿਰੋਜ਼ਪੁਰ ਪੁਲਿਸ ਨੂੰ ਫੇਰ ਇੱਕ ਬੜੀ ਵਧੀਆ ਸਫਲਤਾ ਹਾਸਲ ਹੋਈ, ਜਦੋਂ ਸਾਡੇ ਇੱਥੇ ਐਸਪੀਡੀ ਸਾਹਿਬ, ਡੀਐਸਪੀਡੀ, ਡੀਐਸਪੀ ਸਿਟੀ ਤੇ ਸਾਡੇ ਸੀਆਈਏ ਦੀ ਟੀਮ ਵੱਲੋਂ, ਸੀਆਈਏ ਇੰਚਾਰਜ ਦੇ ਸਾਰੀ ਟੀਮ ਵੱਲੋਂ ਬੜੀ ਵਧੀਆ ਕਾਰਗੁਜ਼ਾਰੀ ਕਰਦੇ ਹੋਏ ਇਹਨਾਂ ਵੱਲੋਂ ਦੋ ਪਰਚੇ ਦਰਜ ਕੀਤੇ ਗਏ, ਜਿਹਦੇ ਇੱਕ ਚ ਮੁਕੱਦਮਾ ਨੰਬਰ ਇੱਕ ਸੌ ਉਣਹੱਤਰ ਪੀਐਸ ਸਦਰ, ਉਹਦੇ ਵਿੱਚ ਗੁਰਪ੍ਰੀਤ ਉਰਫ ਗੋਪੀ, ਸਰਬਜੀਤ ਉਰਫ ਸਾਬੀ ਤੇ ਪੰਮਾ ਸਿੰਘ, ਇਹ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਦੋ ਕਿਲੋ ਗਿਆਰਾਂ ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਅਹ, ਇਹ ਬਰਾਮਦ ਕੀਤੇ ਗਏ ਆ। ਐਵੇਂ ਹੀ ਦੂਸਰੇ ਮੁਕੱਦਮੇ ਦੇ ਵਿੱਚ ਅਹ, ਮੁਕੱਦਮਾ ਨੰਬਰ ਦੋ ਸੌ ਸਤਾਈ ਥਾਣਾ ਸਿਟੀ ਫਿਰੋਜ਼ਪੁਰ ਦੇ ਵਿੱਚ, ਇਸ ਦੇ ਵਿੱਚ ਵਿਸ਼ਾਲ ਉਮਰ ਛੱਬੀ ਸਾਲ ਤੇ ਸ਼ਿਵਮ ਉਮਰ ਚੌਵੀ ਸਾਲ, ਇਹ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਅਹ, ਇਹਨਾਂ ਪਾਸੋਂ ਡੇਢ ਕਿਲੋ ਜਿਹੜੀ ਹੈਰੋਇਨ ਬਰਾਮਦ ਹੋਈ ਹੈ, ਇੱਕ ਕਾਰ ਸ਼ੈਵਰਲੇ ਤੇ ਇਸ ਦੇ ਨਾਲ ਹੀ ਦੋ ਮੋਬਾਈਲ ਫੋਨ ਇਹਨਾਂ ਕੋਲੋਂ ਬਰਾਮਦ ਹੋਏ ਆ ਜੀ। ਤੇ ਇਹ ਬੜੀ ਵਧੀਆ ਕਾਰਗੁਜ਼ਾਰੀ ਹੈ ਜੀ ਇਹਨਾਂ ਦੀ। ਤੇ ਸਾਡੇ ਅਸੀਂ ਇਸ ਦੇ ਨਾਲ ਜਿਹੜਾ ਆਪਾਂ ਇੱਕ ਤਿੰਨ ਤੋਂ ਜੇ ਆਪਾਂ ਲਈਏ ਤੇ ਨੱਬੇ ਕਿਲੋ ਤੋਂ ਉੱਪਰ ਆਪਣੀ ਜਿਹੜੀ ਰਿਕਵਰੀ ਹੈਰੋਇਨ ਦੀ ਹੋ ਚੁੱਕੀ ਹੈ, ਜਿਹੜੀ ਬਹੁਤ ਵਧੀਆ ਰਿਕਵਰੀ ਹੈ। ਸਾਰੀ ਇਹ ਮਿਹਨਤ ਤੇ ਟੀਮ ਵਰਕ ਜਿਹੜਾ ਦਰਸਾਉਂਦੀ ਹੈ ਆਪਣੀ ਫਿਰੋਜ਼ਪੁਰ ਪੁਲਿਸ ਦਾ। ਤੇ ਇੱਥੇ ਮੈਂ ਇਹੀ ਕਹਿਣਾ ਚਾਹੂੰਗਾ, ਸਾਡੇ ਡੀਆਈਜੀ ਸਾਹਿਬ ਦੀ ਜਿਹੜੀ ਉਹਨਾਂ ਦੀ ਸੁਪਰਵਿਜ਼ਨ, ਉਹਨਾਂ ਦੀ ਡਾਇਰੈਕਸ਼ਨਸ ਤੇ ਮਾਨਯੋਗ ਸਾਡੇ ਡੀਜੀਪੀ ਸਾਹਿਬ ਪੰਜਾਬ, ਉਹਨਾਂ ਵੱਲੋਂ ਸਾਨੂੰ ਜਿਹੜੀ ਸਾਡੇ ਸਾਰੇ ਮੁਲਾਜ਼ਮਾਂ ਨੂੰ, ਸਾਰੇ ਜਿਹੜੀ ਟੀਮ ਨੂੰ ਬਹੁਤ ਹੌਸਲਾ ਅਫਜ਼ਾਈ ਦਿੱਤੀ ਜਾਂਦੀ ਹੈ। ਇਨਾਮ, ਹਰ ਤਰ੍ਹਾਂ ਦੇ ਕਮੈਂਡੇਸ਼ਨ ਡਿਸਕ, ਕੈਸ਼ ਰਿਵਾਰਡਸ, ਜਿੰਨਾ ਅਸੀਂ ਕਹਿ ਦਿੰਦੇ ਓਨੇ ਰਿਵਾਰਡਸ ਮਿਲਦੇ ਆ। ਉਹਦੇ ਨਾਲ ਸਾਰੀ ਟੀਮ ਸਾਡੀ ਮੋਟੀਵੇਟਡ ਹੈ ਤੇ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਅਸੀਂ ਬਹੁਤ ਹੀ ਵਧੀਆ ਕਾਰਗੁਜ਼ਾਰੀ ਜਿਹੜੀ ਅਹ, ਫਿਰੋਜ਼ਪੁਰ ਪੁਲਿਸ ਵੱਲੋਂ ਦਿਖਾਈ ਜਾ ਰਹੀ ਹੈ ਤੇ ਜੋ ਆਪਦੇ ਸਾਹਮਣੇ ਆ। ਤੇ ਅਸੀਂ ਆਉਂਦੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਇਹਨਾਂ ਤੋਂ ਪੁੱਛਗਿੱਛ ਕੀਤੀ ਆ, ਪੁੱਛਗਿੱਛ ਹੋਰ ਗੱਲਾਂ ਸਾਹਮਣੇ ਆਈਆਂ, ਆਉਂਦੇ ਇੱਕ ਦੋ ਦਿਨ ਦੇ ਵਿੱਚ ਹੋਰ ਵੀ ਵੱਡੀਆਂ ਰਿਕਵਰੀਜ਼ ਹੋਣ ਦੀ ਸਾਨੂੰ ਉਮੀਦ ਹੈ ਜੀ।